ਅੱਜ ਆਪਾਂ ਗੱਲ ਕਰਾਂਗੇ ਮਿਸਰ ਦੇ ਮਾਰੂਥਲ ਵਿੱਚ ਛੱਡੇ ਗਏ ਵਿਸ਼ਵ ਸਿਨੇਮਾ ਦਾ ਅੰਤ। ਇੱਕ ਇਹੋ ਜਿਹਾ ਸਿਨੇਮਾ ਜਿਹੜਾ ਰੇਗਿਸਤਾਨ ਦੇ ਵਿੱਚੋਂ ਵਿੱਚ ਬਣਾਇਆ ਹੋਇਆ। ਕਈ ਲੋਕ ਇਹਨੂੰ ਭੂਤੀਆ ਤੇ ਰਹਿਸਮਈ ਸਿਨੇਮਾ ਵੀ ਕਹਿੰਦੇ ਨੇ। ਹੈਰਾਨੀ ਦੀ ਗੱਲ ਇਹ ਆ ਕਿ ਇੱਥੇ ਅੱਜ ਤੱਕ ਇੱਕ ਵੀ ਮੂਵੀ ਨਹੀਂ ਲੱਗੀ ਜਦੋਂ ਦਾ ਇਹ ਬਣਿਆ। ਕਿਹਨੇ ਬਣਾਇਆ ਸੀ, ਇਹ ਵੀ ਦੱਸਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮਿਸਰ ਦੇ ਵਿੱਚ ਜਿਹੜਾ ਇਹ ਸਿਨੇਮਾ ਬਣਿਆ, ਇਹ ਸਨਾਈ ਮਾਰੂਥਲ ਦੇ ਮੱਧ ਦੇ ਵਿੱਚ ਬਣਿਆ। ਇੱਥੇ ਸੈਂਕੜੇ ਕੁਰਸੀਆਂ ਪਈਆਂ ਨੇ ਜਿਹੜੀਆਂ ਲੱਕੜੀ ਦੀਆਂ ਬਣੀਆਂ ਹੋਈਆਂ ਨੇ, ਕੁਛ ਕੁ ਟੁੱਟੀਆਂ ਹੋਈਆਂ ਨੇ, ਥੱਲੇ ਰੇਤਾ, ਉੱਪਰੋਂ ਧੁੱਪਾਂ ਪੈਂਦੀਆਂ। ਹੈਰਾਨੀ ਦੀ ਗੱਲ ਇਹ ਆ ਕਿ ਇਹ ਮਾਰੂਥਲ ਦੇ ਵਿੱਚ ਕਿਉਂ ਬਣਾਇਆ ਗਿਆ, ਜਦ ਕਿ ਉੱਥੋਂ ਦੇ ਮਿਸਰ ਦੇ ਜਿਹੜੇ ਅਧਿਕਾਰੀ ਨੇ ਉਹ ਮਾਰੂਥਲ ਦੇ ਵਿੱਚ ਘੁੰਮਣ ਲਈ ਲੋਕਾਂ ਨੂੰ ਮਨ੍ਹਾ ਕਰਦੇ ਨੇ ਵੀ ਤੁਸੀਂ ਇੱਥੇ ਘੁੰਮਣ ਨਹੀਂ ਆਉਣਾ, ਪਰ ਫਿਰ ਵੀ ਇਹ ਸਿਨੇਮਾ ਬਣਾਇਆ ਗਿਆ। ਦੂਜੀ ਗੱਲ ਇਹ ਕਿ ਉੱਥੇ ਇੰਨੀ ਜ਼ਿਆਦਾ ਗਰਮੀ ਪੈਂਦੀ ਆ, ਥੱਲੇ ਰੇਤਾ ਤਪਦਾ, ਉੱਪਰੋਂ ਧੁੱਪਾਂ ਪੈਂਦੀ ਆ, ਉੱਥੇ ਮੂਵੀ ਦੇਖਣ ਆਊ ਕੌਣ? ਜਿਹੜੇ ਸੈਲਾਨੀ ਨੇ ਜਾਂ ਉੱਥੋਂ ਦੇ ਅਧਿਕਾਰੀ ਨੇ ਜਾਂ ਉੱਥੇ ਦੇ ਲੋਕ ਰਹਿੰਦੇ ਨੇ ਜਿਹੜੇ, ਉਹ ਵੀ ਇੱਥੇ ਸਿਨੇਮੇ 'ਚ ਆਉਂਦੇ ਨਹੀਂ ਹੈਗੇ, ਕਿਉਂਕਿ ਇਹ ਬਹੁਤ ਹੀ ਜਿਵੇਂ ਆਪਾਂ ਕਹਿੰਦੇ ਹਾਂ ਵੀਰਾਨ ਪਿਆ, ਖੰਡਰ ਬਣੇ ਪਏ ਨੇ ਇੱਥੇ। ਵੀਡੀਓ 'ਚ ਤੁਸੀਂ ਦੇਖ ਹੀ ਰਹੇ ਹੋ। ਤੁਸੀਂ ਸੋਚੋਗੇ ਵੀ ਜਿਹੜਾ ਇਹ ਸਿਨੇਮਾ ਸੀ ਉਹ ਬਣਾਇਆ ਕਿਹਨੇ ਸੀ? ਇਹ ਇੱਕ ਅਮੀਰ ਫਰਾਂਸੀਸੀ ਸੀ ਜਿਹਨੇ ਸਿਨੇਮਾ ਬਣਾਇਆ ਸੀ। ਉਹਨੇ ਸਾਰਾ ਕੁਝ ਸੈੱਟ ਕਰਤਾ ਸੀ ਉੱਥੇ, ਪ੍ਰੋਜੈਕਟਰ, ਜਨਰੇਟਰ, ਕੁਰਸੀਆਂ, ਸਾਰਾ ਕੁਝ ਤਿਆਰ ਸੀ। ਪਰ ਜਦੋਂ ਉਹ ਚਲਾਉਣ ਲੱਗੇ ਤਾਂ ਕੋਈ ਬਿਜਲੀ ਦੀ ਪ੍ਰੋਬਲਮ ਪੈ ਗਈ, ਜਿਹਦੇ ਕਰਕੇ ਸਿਨੇਮਾ ਬਿਲਕੁਲ ਚੱਲਿਆ ਨਹੀਂ। ਜਦੋਂ ਚੱਲਿਆ ਨਹੀਂ ਹੈਗਾ ਤਾਂ ਉਹਨੇ ਇਹ ਸਿਨੇਮਾ ਛੱਡਤਾ, ਮੁੜ ਕੇ ਜਾਣੀ ਕਿ ਚਲਾਇਆ ਹੀ ਨਹੀਂ ਹੈਗਾ। ਇਹ ਜਿਹੜਾ ਪ੍ਰੋਜੈਕਟ ਸੀ ਵੈਸੇ ਵੀ ਇਹ ਕਾਮਯਾਬ ਨਹੀਂ ਹੋਣਾ ਸੀ, ਕਿਉਂਕਿ ਇੱਕ ਤਾਂ ਉੱਥੋਂ ਦੇ ਜਿਹੜੇ ਅਧਿਕਾਰੀ ਸੀ ਉਹ ਉੱਥੇ ਆਉਣ ਤੋਂ, ਲੋਕਾਂ ਨੂੰ ਘੁੰਮਣ ਤੋਂ ਇਨਕਾਰ ਕਰਦੇ ਸੀ, ਉੱਪਰ ਜੀ ਗਰਮੀ ਬਹੁਤ ਪੈਂਦੀ, ਥੱਲੇ ਰੇਤਾ ਸੀ, ਕੋਈ ਸੇਫਟੀ ਦਾ ਪ੍ਰਬੰਧ ਨਹੀਂ ਸੀ, ਯਾਨੀ ਕਿ ਇਹ ਸਿਨੇਮਾ ਕਾਮਯਾਬ ਨਹੀਂ ਹੋਣਾ ਸੀ। ਜਿਹੜੀਆਂ ਇੱਥੋਂ ਦੀਆਂ ਇਮਾਰਤਾਂ ਸੀ ਜਿਹਦੇ 'ਚ ਜਨਰੇਟਰ ਰੱਖਿਆ ਜਾਂਦਾ ਸੀ, ਉਹ ਵੀ ਖੰਡਰ ਬਣ ਚੁੱਕੀਆਂ ਨੇ, ਜਿਹੜੀਆਂ ਕੁਰਸੀਆਂ ਨੇ ਉਹ ਵੀ ਟੁੱਟ ਚੁੱਕੀਆਂ ਨੇ। ਇੱਥੋਂ ਦੇ ਲੋਕ ਤਾਂ ਕਹਿੰਦੇ ਨੇ ਵੀ ਜਿਹੜਾ ਇਹ ਸਿਨੇਮਾ ਇੱਕ ਭੂਤੀਆ ਤੇ ਰਹਿਸਮਈ ਆ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।